ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਜੇ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਦੱਸੇ ਹੋਏ ਉਹ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਆ। ਅੱਜ ਦੀ ਵੀਡੀਓ ਦੇ ਰਾਹੀਂ ਮਹਾਂਪੁਰਖ ਜੀ ਸਾਨੂੰ ਸਮਝਾ ਰਹੇ ਨੇ ਕਿ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਦੇ ਪਿੱਛੇ ਇੱਕ ਹੀ ਵਜ੍ਹਾ ਹੈ। ਜੇਕਰ ਆਪਾਂ ਇਸ ਵਜ੍ਹਾ ਨੂੰ ਸਮਝ ਲਿਆ, ਇਹ ਵਜ੍ਹਾ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਦਿੱਤੀ, ਤਾਂ ਅਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਤੋਂ ਬਚ ਸਕਦੇ ਹਾਂ। ਕਦੇ ਵੀ ਦੁਖੀ ਨਹੀਂ ਹੋਵਾਂਗੇ। ਦੁੱਖ ਭਾਵੇਂ ਆ ਜਾਣ, ਪਰ ਸਾਨੂੰ ਦੁਖੀ ਨਹੀਂ ਕਰ ਪਾਉਣਗੇ। ਤਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਦੀ ਵਜ੍ਹਾ ਦੀ ਵੀ ਗੱਲ ਕਰਨੀ ਆ ਅਤੇ ਉਸ ਵਜ੍ਹਾ ਦੇ ਹੱਲ ਬਾਰੇ ਵੀ ਗੱਲ ਕਰਾਂਗੇ। ਭਾਵ ਕਿ ਸਾਡੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ, ਜੋ ਵੀ ਪਰੇਸ਼ਾਨੀਆਂ ਨੇ, ਉਹਦੇ ਕਾਰਨ ਬਾਰੇ ਵੀ ਗੱਲ ਕਰਨੀ ਆ ਅਤੇ ਉਹ ਕਾਰਨ ਦੇ ਹੱਲ ਬਾਰੇ ਵੀ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਤਾਂ ਸੰਗਤ ਜੀ, ਇੱਥੇ ਮਹਾਂਪੁਰਖ ਜੀ ਬਹੁਤ ਸੋਹਣਾ ਸਪਸ਼ਟ ਸਮਝਾ ਰਹੇ ਨੇ। ਉਪਦੇਸ਼ guru ਦਾ ਹੈ ਜੋ ਮਹਾਂਪੁਰਖ ਜੀ ਸਾਨੂੰ ਕਿ ਸਮਝਾ ਰਹੇ ਨੇ। ਮਹਾਂਪੁਰਖ ਜੀ ਕਹਿੰਦੇ ਕਿ ਸਾਡੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ, ਜੋ ਵੀ ਪਰੇਸ਼ਾਨੀਆਂ ਨੇ ਨਾ, ਉਹਨਾਂ ਦੇ ਪਿੱਛੇ ਇੱਕੋ ਇੱਕ ਕਾਰਨ ਆ, ਉਹ ਹੈ ਸਾਡੇ ਮਨ ਦੀ ਈਰਖਾ। ਜਦੋਂ ਹੀ ਸਾਡਾ ਮਨ ਈਰਖਾ ਵਸ ਪੈ ਜਾਂਦਾ ਹੈ, ਕਿਸੇ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਈਰਖਾ ਆਉਂਦੀ ਆ ਨਾ, ਸਮਝੋ ਉੱਥੋਂ ਸਾਡੇ ਮਾੜੇ ਕਰਮ ਬਣਨੇ ਸ਼ੁਰੂ ਹੋ ਗਏ। ਕਿਉਂਕਿ ਪਹਿਲਾਂ ਈਰਖਾ ਆਵੇਗੀ, ਫਿਰ ਉਸ ਤੋਂ ਬਾਅਦ ਜਿਹਦੇ ਪ੍ਰਤੀ ਈਰਖਾ ਆਈ ਉਹਦੀ ਅਸੀਂ ਨਿੰਦਿਆ ਚੁਗਲੀ ਕਰਦੇ ਹਾਂ, ਉਹਦੀ ਅਸੀਂ ਬੁਰਾਈ ਕਰਦੇ ਹਾਂ। ਤਾਂ ਈਰਖਾ ਅਤੇ ਨਿੰਦਿਆ ਚੁਗਲੀ, ਇਹ ਦੋਨਾਂ ਨੇ ਹੀ ਸਾਡੇ ਮਾੜੇ ਲੇਖ, ਮਾੜੇ ਕਰਮ ਬਣਾਉਣੇ ਆ। ਤਾਂ ਜਿਸ ਮਨੁੱਖ ਨੇ ਇਸ ਗੱਲ ਨੂੰ ਸਮਝ ਲਿਆ, ਉਹ ਤਾਂ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਬਚ ਸਕਦਾ ਹੈ। ਪਰ ਜਿਸ ਨੇ ਇਹ ਗੱਲ ਨੂੰ ਨਹੀਂ ਸਮਝਿਆ ਜਾਂ ਸਮਝ ਕੇ ਵੀ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਨਾ ਕੀਤਾ, ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਕਦੇ ਨਹੀਂ ਘਟਦੀਆਂ। ਤਾਂ ਇੱਥੇ ਮਹਾਂਪੁਰਖਾਂ ਨੇ ਸਾਡੀਆਂ ਦੁੱਖ ਤਕਲੀਫਾਂ ਦਾ ਕਾਰਨ ਵੀ ਦੱਸ ਦਿੱਤਾ ਕਿ ਸਾਡੇ ਮਨ ਦੀ ਈਰਖਾ, ਸਾਡੇ ਵੱਲੋਂ ਕੀਤੀ ਹੋਈ ਦੂਜਿਆਂ ਦੀ ਨਿੰਦਿਆ ਚੁਗਲੀ ਸਾਡੇ ਦੁੱਖਾਂ ਦਾ ਕਾਰਨ ਬਣਦੀ ਆ, ਅਤੇ ਨਾਲ ਹੀ ਨਾਲ ਹੱਲ ਦੀ ਵੀ ਗੱਲ ਕਰ ਦਿੱਤੀ ਕਿ ਜੋ ਵੀ ਇਹ ਮਨ ਦੇ ਮਾੜੇ ਵਿਕਾਰ ਨੇ, ਜੋ ਵੀ ਸਾਡੇ ਇਹ ਮਾੜੇ ਔਗਣ ਨੇ ਨਾ, ਇਹਨਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਉਹ ਕਿੰਜ? ਗੁਰਬਾਣੀ ਦਾ ਪਾਠ ਕਰਕੇ, ਆਪਣੇ guru ਦਾ ਗਿਆਨ ਹਾਸਲ ਕਰਕੇ। ਕਿਉਂਕਿ guru ਦੇ ਗਿਆਨ ਦੇ ਰਾਹੀਂ guru ਨੇ ਸਾਨੂੰ ਜੀਵਨ ਜਾਚ ਦੱਸੀ ਆ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਵੀ ਦੱਸਿਆ ਹੈ।
ਸਮੇਂ ਦੀ ਇੱਕ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਜੋ ਸਾਖੀ ਤੋਂ ਸਾਨੂੰ ਬਹੁਤ ਵੱਡਾ ਗਿਆਨ ਮਿਲਣਾ ਹੈ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਇੱਕ ਹਜ਼ੂਰੀਆ, ਕਹਿੰਦੇ ਗੁਰੂ ਸਾਹਿਬ ਜੀ ਦਾ ਉਹ ਹਜ਼ੂਰੀਆ ਜੋ ਗੁਰੂ ਸਾਹਿਬ ਜੀ ਦੇ ਸਾਰੇ ਨਿੱਕੇ ਮੋਟੇ ਕੰਮ ਦੇਖਦਾ ਸੀ, ਜਿਸ ਤਰ੍ਹਾਂ ਕੱਪੜੇ ਧੋਣੇ, ਕੱਪੜੇ ਤਿਆਰ ਕਰਨੇ, ਹਰ ਵਕਤ ਉਹਨਾਂ ਨੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰਹਿਣਾ, ਗੁਰੂ ਸਾਹਿਬ ਜੀ ਦੇ ਕੋਲ ਹਾਜ਼ਰ ਰਹਿਣਾ, ਕਿਉਂਕਿ ਸੇਵਾ ਦੀ ਡਿਊਟੀ ਸੀ। ਤੇ ਕਹਿੰਦੇ ਉਹ ਗੁਰੂ ਸਾਹਿਬ ਜੀ ਦੀ ਹਜ਼ੂਰੀਏ ਤੋਂ ਕੁਝ ਸੇਵਾਦਾਰ ਬੜੀ ਈਰਖਾ ਕਰਨ ਲੱਗੇ, ਮਨ ਵਿੱਚ ਸੋਚਣ ਲੱਗੇ ਵੀ ਇਹ ਸਾਡੇ ਨਾਲੋਂ ਮਗਰੋਂ ਆਇਆ ਹੈ, ਹਰ ਵੇਲੇ ਗੁਰੂ ਸਾਹਿਬ ਜੀ ਦੇ ਕੋਲ ਰਹਿੰਦਾ ਹੈ, ਗੁਰੂ ਸਾਹਿਬ ਜੀ ਦਾ ਬੜਾ ਪਿਆਰਾ ਬਣ ਗਿਆ ਹੈ। ਕਹਿੰਦੇ ਮਨ ਹੀ ਮਨ ਦੇ ਵਿੱਚ ਉਹਨਾਂ ਨੇ ਉਹਦੇ ਪ੍ਰਤੀ ਈਰਖਾ ਰੱਖਣੀ ਸ਼ੁਰੂ ਕਰ ਦਿੱਤੀ। ਕਈ ਵਾਰ ਉਹਨੂੰ ਡਰਾਇਆ ਧਮਕਾਇਆ ਵੀ, ਪਰ ਉਹਦੇ ਉੱਤੇ ਕੋਈ ਅਸਰ ਨਹੀਂ। ਇੱਥੇ ਆਪਾਂ ਆਪ ਸੋਚ ਕੇ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਗੁਰੂ ਸਾਹਿਬ ਜੀ ਦੇ ਹਜ਼ੂਰੀਏ ਦੀ ਅਵਸਥਾ ਕਿੰਨੀ ਉੱਚੀ ਹੋਵੇਗੀ, ਜੋ ਗੁਰੂ ਸਾਹਿਬ ਜੀ ਦੀ ਸੇਵਾ ਕਰ ਰਿਹਾ ਹੈ, ਹਰ ਸਮੇਂ ਗੁਰੂ ਸਾਹਿਬ ਜੀ ਦੇ ਕੋਲ ਰਹਿੰਦਾ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਦ੍ਰਿਸ਼ਟੀ ਉਹਦੇ ਉੱਤੇ ਹਰ ਵਕਤ ਬਣੀ ਰਹਿੰਦੀ ਹੈ, ਤਾਂ ਉਸ ਦੀ ਅਵਸਥਾ ਕਿੰਨੀ ਉੱਚੀ ਹੋਵੇਗੀ। ਅਵਸਥਾ ਉੱਚੀ ਸੀ, ਇਸੇ ਕਰਕੇ ਈਰਖਾ ਕਰਨ ਵਾਲਿਆਂ ਦੀ ਈਰਖਾ ਦਾ ਉਹਦੇ ਉੱਤੇ ਕੋਈ ਅਸਰ ਨਾ ਹੋਇਆ। ਪਰ ਕਹਿੰਦੇ ਹੁਣ ਜਿਨ੍ਹਾਂ ਦੇ ਮਨ ਦੇ ਵਿੱਚ ਈਰਖਾ ਆ ਗਈ ਸੀ, ਉਹਨਾਂ ਨੇ ਆਪਣੀ ਈਰਖਾ, ਆਪਣੇ ਮਨ ਦਾ ਗੁੱਸਾ ਤਾਂ ਕੱਢਣਾ ਸੀ ਨਾ। ਕਹਿੰਦੇ ਉਹਨਾਂ ਨੇ ਇੱਕ ਦਿਨ ਰਲ ਕੇ ਸਲਾਹ ਕੀਤੀ ਵੀ ਕਿਉਂ ਨਾ ਇਹਨੂੰ ਕੁੱਟੀਏ। ਕਹਿੰਦੇ ਉਹਨਾਂ ਸੇਵਾਦਾਰਾਂ ਨੇ ਰਲ ਕੇ ਗੁਰੂ ਦੇ ਹਜ਼ੂਰੀਏ ਨੂੰ ਬਹੁਤ ਕੁੱਟਿਆ, ਕੁੱਟ ਕੇ ਧਮਕੀ ਦਿੱਤੀ ਵੀ ਤੂੰ ਇੱਥੋਂ ਕਿਤੇ ਦੂਰ ਚਲਿਆ ਜਾ। ਪਰ ਹੁਣ ਜਿਹਨੂੰ ਗੁਰੂ ਸਾਹਿਬ ਜੀ ਦੀ ਕਿਰਪਾ ਮਿਲੀ ਆ, ਉਹਨੂੰ ਇਹ ਕੁੱਟ ਰੋਕ ਨਹੀਂ ਨਾ ਸਕਦੀ ਸੀ। ਉਹ ਕੁੱਟ ਖਾਣ ਦੇ ਬਾਵਜੂਦ ਵੀ ਅਗਲੇ ਦਿਨ ਜਦੋਂ ਗੁਰੂ ਸਾਹਿਬ ਜੀ ਦੇ ਕੋਲ ਆਇਆ ਤਾਂ ਗੁਰੂ ਸਾਹਿਬ ਜੀ ਨੇ ਉਹਦੀਆਂ ਸੱਟਾਂ ਦੇਖ ਕੇ ਉਹਨੂੰ ਪੁੱਛਿਆ ਕਿ ਇਹ ਸੱਟਾਂ ਤੈਨੂੰ ਕਿੰਜ ਲੱਗੀਆਂ ਨੇ, ਕਿਹਨੇ ਲਾਈਆਂ ਨੇ?
ਤੇ ਕਹਿੰਦੇ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਅੰਤਰਜਾਮੀ ਪਾਤਸ਼ਾਹ, ਤੁਸੀਂ ਤਾਂ ਸਭ ਜਾਣਦੇ ਹੋ, ਤੁਸੀਂ ਖੁਦ ਹੀ ਸਭ ਕੁਝ ਕਰਨ ਕਰਾਉਣ ਵਾਲੇ ਹੋ। ਕਹਿੰਦੇ ਉਹ ਗੁਰੂ ਦੇ ਸਿੱਖ ਨੇ ਆਪਣੇ ਮੁਖ ਚੋਂ ਕਿਸੇ ਦਾ ਨਾਮ ਨਹੀਂ ਲਿਆ, ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ। ਪਰ ਹੁਣ ਗੁਰੂ ਸਾਹਿਬ ਜੀ ਉਹਨਾਂ ਨੇ ਤਾਂ ਆਪਣੇ ਸਿੱਖਾਂ ਨੂੰ ਸਮਝਾਉਣਾ ਸੀ ਨਾ, ਕਿਉਂਕਿ ਗੁਰੂ ਸਾਹਿਬ ਜੀ ਨੂੰ ਵੀ ਦੁੱਖ ਹੋਇਆ ਕਿ ਇਹ ਪਹਿਲਾਂ ਦੇ ਮੇਰੇ ਕੋਲ ਰਹਿ ਰਹੇ ਨੇ, ਹਰ ਰੋਜ਼ ਸਤ ਸੰਗਤ ਕਰਦੇ ਨੇ, ਹਰ ਰੋਜ਼ ਬਚਨ ਸੁਣਦੇ ਨੇ, ਪਰ ਇਹਨਾਂ ਦੇ ਉੱਤੇ ਉਹਨਾਂ ਬਚਨਾਂ ਦਾ ਕੋਈ ਅਸਰ ਨਹੀਂ, ਸਤ ਸੰਗਤ ਦਾ ਕੋਈ ਅਸਰ ਨਹੀਂ। ਤਾਂ ਗੁਰੂ ਸਾਹਿਬ ਜੀ ਨੇ ਵੀ ਫਿਰ ਇੱਕ ਰਸਤਾ ਕੱਢਿਆ, ਬਿਨਾਂ ਕਿਸੇ ਦਾ ਨਾਮ ਲਿਆ ਸਭ ਦੇ ਲਈ ਸਾਂਝਾ ਉਪਦੇਸ਼ ਦਿੱਤਾ, ਸਾਂਝੀ ਸਿੱਖਿਆ ਦਿੱਤੀ। ਇਹ ਸਿੱਖਿਆ ਉਹਨਾਂ ਦੇ ਲਈ ਵੀ ਸੀ ਜਿਨ੍ਹਾਂ ਨੇ ਈਰਖਾ ਵਸ ਪੈ ਕੇ ਗੁਰੂ ਦੇ ਹਜ਼ੂਰੀਏ ਨੂੰ ਕੁੱਟਿਆ, ਅਤੇ ਉਹ ਸਿੱਖਿਆ ਸਾਡੇ ਲਈ ਵੀ ਆ। ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ ਕਿ ਭਾਈ 3 ਭਾਂਡਿਆਂ ਦੇ ਵਿੱਚ ਪਾਣੀ ਪਾ ਕੇ ਲੈ ਆਓ। ਕਹਿੰਦੇ ਉਹਨਾਂ ਨੇ 3 ਭਾਂਡਿਆਂ ਦੇ ਵਿੱਚ ਪਾਣੀ ਪਾ ਕੇ ਗੁਰੂ ਸਾਹਿਬ ਜੀ ਦੇ ਕੋਲ ਰੱਖ ਦਿੱਤਾ। ਗੁਰੂ ਸਾਹਿਬ ਜੀ ਨੇ ਕਿਹਾ ਕਿ ਇੱਕ ਪਾਣੀ ਦੇ ਭਾਂਡੇ ਵਿੱਚ ਪੱਥਰ ਪਾ ਦਿਓ, ਦੂਸਰੇ ਦੇ ਵਿੱਚ ਮਿੱਟੀ ਦਾ ਢੇਲਾ ਪਾ ਦਿਓ ਅਤੇ ਤੀਸਰੇ ਦੇ ਵਿੱਚ ਕੁਝ ਪਤਾਸੇ ਪਾ ਦਿਓ। ਕਹਿੰਦੇ ਸਿੱਖਾਂ ਨੇ ਇੰਜ ਹੀ ਕੀਤਾ। ਕੁਝ ਸਮਾਂ ਰੁਕਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ ਕਿ ਪਹਿਲਾਂ ਪਾਣੀ ਵਿਚਲਾ ਪੱਥਰ ਬਾਹਰ ਕੱਢ ਕੇ ਲਿਆਓ। ਕਹਿੰਦੇ ਇੱਕ ਸਿੱਖ ਨੇ ਅੱਗੇ ਹੋ ਕੇ ਪਾਣੀ ਦੇ ਵਿੱਚੋਂ ਪੱਥਰ ਨੂੰ ਬਾਹਰ ਕੱਢ ਕੇ ਇੱਕ ਸਾਈਡ ਤੇ ਰੱਖ ਦਿੱਤਾ। ਕਹਿੰਦੇ ਪੱਥਰ ਜਦੋਂ ਪਾਣੀ ਵਿੱਚੋਂ ਨਿਕਲਿਆ ਤਾਂ ਉਹ ਗਿੱਲਾ ਸੀ, ਪਰ ਕੁਝ ਹੀ ਸਮੇਂ ਦੇ ਵਿੱਚ ਉਸ ਤੋਂ ਪਾਣੀ ਸੁੱਕ ਗਿਆ ਅਤੇ ਉਹ ਫਿਰ ਉਸੇ ਤਰ੍ਹਾਂ ਸੁੱਕੇ ਦਾ ਸੁੱਕਾ, ਜਿਵੇਂ ਦਾ ਉਹ ਪਾਣੀ ਦੇ ਵਿੱਚ ਪਾਉਣ ਤੋਂ ਪਹਿਲਾਂ ਦਾ ਸੀ ਉਵੇਂ ਦਾ ਹੀ ਹੋ ਗਿਆ, ਆਪਣੇ ਅਸਲੀ ਰੂਪ ਦੇ ਵਿੱਚ ਆ ਗਿਆ। ਕਹਿੰਦੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਦੂਸਰੇ ਭਾਂਡੇ ਦੇ ਵਿੱਚੋਂ ਉਹ ਮਿੱਟੀ ਦਾ ਢੇਲਾ ਬਾਹਰ ਕੱਢਣ ਨੂੰ ਕਿਹਾ। ਇੱਕ ਸਿੱਖ ਨੇ ਅੱਗੇ ਹੋ ਕੇ ਮਿੱਟੀ ਦਾ ਢੇਲਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮਿੱਟੀ ਦਾ ਢੇਲਾ ਪਾਣੀ ਦੇ ਵਿੱਚ ਖੁਰ ਗਿਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਭਾਈ ਕੀ ਗੱਲ, ਮਿੱਟੀ ਦੇ ਢੇਲੇ ਨੂੰ ਬਾਹਰ ਕਿਉਂ ਨਹੀਂ ਕੱਢਿਆ? ਤੇ ਕਹਿੰਦੇ ਉਹ ਸਿੱਖ ਕਹਿਣ ਲੱਗਿਆ, ਸਤਿਗੁਰੂ ਸੱਚੇ ਪਾਤਸ਼ਾਹ, ਇਹ ਢੇਲਾ ਮਿੱਟੀ ਦਾ ਸੀ, ਖੁਰ ਗਿਆ ਹੈ, ਇਸ ਕਰਕੇ ਉਹਨੂੰ ਆਪਾਂ ਬਾਹਰ ਨਹੀਂ ਕੱਢ ਸਕਦੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਕੋਈ ਗੱਲ ਨਹੀਂ, ਕੁਝ ਦੇਰ ਇੰਤਜ਼ਾਰ ਕਰੋ, ਇਹ ਮਿੱਟੀ ਨੇ ਹੁਣੇ ਪਾਣੀ ਦੇ ਥੱਲੇ ਬਹਿ ਜਾਣਾ ਹੈ। ਕਹਿੰਦੇ ਉਸੇ ਤਰ੍ਹਾਂ ਹੋਇਆ, ਉਹ ਮਿੱਟੀ ਦਾ ਜੋ ਢੇਲਾ ਪਾਣੀ ਦੇ ਵਿੱਚ ਖੁਰ ਗਿਆ ਸੀ, ਕੁਝ ਦੇਰ ਬਾਅਦ ਸਾਰੀ ਮਿੱਟੀ ਪਾਣੀ ਦੇ ਥੱਲੇ ਬੈਠ ਗਈ। ਗੁਰੂ ਸਾਹਿਬ ਜੀ ਨੇ ਕਿਹਾ ਹੁਣ ਇਸ ਮਿੱਟੀ ਨੂੰ ਬਾਹਰ ਕੱਢ ਦਿਓ। ਕਹਿੰਦੇ ਉਹ ਸਿੱਖ ਨੇ ਮਿੱਟੀ ਨੂੰ ਬਾਹਰ ਕੱਢ ਕੇ ਪੱਥਰ ਦੇ ਕੋਲ ਰੱਖ ਦਿੱਤੀ। ਫਿਰ ਤੀਸਰੇ ਸਿੱਖ ਨੂੰ ਆਵਾਜ਼ ਮਾਰੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਆਓ ਹੁਣ ਆ ਜੋ ਪਾਣੀ ਦੇ ਵਿੱਚ ਪਤਾਸੇ ਪਾਏ ਸੀ ਨਾ, ਉਹਨਾਂ ਨੂੰ ਬਾਹਰ ਕੱਢੋ। ਕਹਿੰਦੇ ਜਦੋਂ ਪਤਾਸਿਆਂ ਵਾਲਾ ਪਾਣੀ ਦਾ ਭਾਂਡਾ ਦੇਖਿਆ ਤਾਂ ਉਹਦੇ ਵਿੱਚ ਕੋਈ ਪਤਾਸਾ ਨਜ਼ਰ ਨਹੀਂ ਸੀ ਆ ਰਿਹਾ, ਕਿਉਂਕਿ ਪਤਾਸੇ ਪਾਣੀ ਦੇ ਵਿੱਚ ਘੁਲ ਕੇ ਪਾਣੀ ਦਾ ਰੂਪ ਹੋ ਗਏ ਸਨ। ਉਹ ਸਿੱਖ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਪਾਣੀ ਦੇ ਵਿੱਚ ਪਤਾਸੇ ਤਾਂ ਦਿਸ ਹੀ ਨਹੀਂ ਰਹੇ, ਪਤਾਸੇ ਪਾਣੀ ਦੇ ਵਿੱਚ ਖੁਰ ਗਏ ਨੇ, ਪਾਣੀ ਦਾ ਰੂਪ ਹੋ ਗਏ ਨੇ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਕਿ ਸੰਗਤ ਜੀ, ਕੁਝ ਸਮਝ ਦੇ ਵਿੱਚ ਆਇਆ ਤੁਹਾਨੂੰ? ਕੁਝ ਇਸ ਤੋਂ ਸਿੱਖਿਆ ਮਿਲੀ? ਤਾਂ ਕਹਿੰਦੇ ਸਭ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ, ਸਾਨੂੰ ਤਾਂ ਕੁਝ ਵੀ ਸਮਝ ਦੇ ਵਿੱਚ ਨਹੀਂ ਆਇਆ ਕਿ ਤੁਸੀਂ ਕੀ ਸਮਝਾਉਣਾ ਚਾਹ ਰਹੇ ਸੀ, ਇਹ ਕੀ ਕੌਤਕ ਕਰਕੇ ਦਿਖਾ ਰਹੇ ਸੀ। ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਮਝਾਉਂਦੇ ਹੋਏ ਕਿਹਾ ਕਿ ਭਲਿਓ, ਤੁਹਾਨੂੰ ਸਿਰਫ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਪਾਠ ਕਰਨ ਦਾ, ਬੰਦਗੀ ਕਰਨ ਦਾ, ਸੇਵਾ ਕਰਨ ਦਾ, guru ਦਾ ਉਪਦੇਸ਼ ਸੁਣਨ ਦਾ ਤਾਂ ਫਾਇਦਾ ਹੈ ਜੇ guru ਦੇ ਗਿਆਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ। ਤੁਸੀਂ ਰੋਜ਼-ਰੋਜ਼ ਸਤਸੰਗਤ ਕਰਦੇ ਹੋ, ਰੋਜ਼ ਸਾਡੇ ਬਚਨ ਸੁਣਦੇ ਹੋ, ਪਰ ਤੁਹਾਡੇ ਵਿੱਚੋਂ